ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਹਿੰਮਤਪੁਰੇ ਖੜ੍ਹੇ ਹਾਂ। ਇੱਥੇ ਹੈਗੀ ਸੰਤ ਦਿਆਲ ਦਾਸ ਕੁਟੀਆ। ਉੱਥੇ ਨਾ ਅੱਜ ਬਸੰਤ ਪੰਚਮੀ ਦਾ ਦਿਨ ਮਨਾਇਆ ਜਾਂਦਾ ਤੇ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਕਰਮ ਸਿੰਘ ਜੀ ਨਾਲ ਵੀ ਇਹ ਕਦੋਂ ਤੋਂ ਸ਼ੁਰੂ ਹੋਇਆ ਵਾ?
ਇਹ ਨਾ ਜਿਹੜਾ ਆਪਣਾ ਹਿੰਮਤਪੁਰੇ ਇਹ ਬਰਖਤ ਆਸ਼ਰਮ ਹੈ, ਬਰਖਤ ਮੂਹੀਆਂ ਹੈ ਸਾਧੂਆਂ ਦੇ ਵੱਖੋ ਵੱਖ ਨਾ, ਮਤਲਬ ਬਰਖਤ ਆਸ਼ਰਮ ਹੈ। ਬਾਬਾ ਦਿਆਲ ਦਾਸ ਜੀ ਇਹ ਹਿੰਮਤਪੁਰੇ ਦੇ ਹੀ ਹੈ। ਇੱਕ ਉਹਨਾਂ ਦੇ ਚੇਲੇ ਸੀਗੇ ਰਾਮਾਨੰਦ ਜੀ, ਜਿਨ੍ਹਾਂ ਦਾ ਆਸ਼ਰਮ ਪਟਿਆਲੇ ਕੋਲੇ ਹੈ, ਜਿੱਥੇ ਰੇਲਵੇ ਲਾਈਨ 'ਚ ਵਿੰਗ ਪਿਆ। ਇਹ ਉਹਨਾਂ ਦੇ ਪੋਤਾ ਚੇਲਾ ਨੇ ਬਾਪੂ ਸ਼ੰਕਰਾਨੰਦ ਜੀ। ਮਤਲਬ ਬਾਪੂ ਸ਼ੰਕਰਾਨੰਦ ਜੀ ਦਾ ਜਨਮ ਵੀ ਬਸੰਤ ਪੰਚਮੀ ਨੂੰ ਹੋਇਆ ਸੀ ਤੇ ਉਹਨਾਂ ਨੇ ਚੋਲਾ ਵੀ ਬਸੰਤ ਪੰਚਮੀ ਨਾਲ ਛੱਡਿਆ। ਸੰਨ 71 ਚ ਉਹ ਮਤਲਬ ਸਰੀਰਕ ਤੌਰ ਤੇ ਚਲੇ ਗਏ। ਜਿਹੜਾ ਬਸੰਤ ਪੰਚਮੀ ਪਹਿਲਾਂ ਉਹਨਾਂ ਦੇ ਹੁੰਦਿਆਂ ਨੂੰ ਮਨਾਉਂਦੇ ਸੀ ਬਸੰਤ ਦਾ ਕਰਕੇ। ਫਿਰ ਜਿਹੜੇ ਉਹਨਾਂ ਦੇ ਉਪਾਸ਼ਕ ਹੈ ਰਾਮਗੜ੍ਹੀਆ ਪਰਿਵਾਰ, ਜਿੱਥੇ ਸੰਤ ਲਾਸਟ ਜਦੋਂ ਉਹਨਾਂ ਦੇ ਮਤਲਬ ਚੋਲਾ ਉਹਨਾਂ ਨੇ ਛੱਡਿਆ ਹੈ, ਤਾਂ ਉਸ ਘਰੇ ਸੀ ਉਹ ਰਾਮਗੜ੍ਹੀਆਂ ਦੇ ਪਰਿਵਾਰ 'ਚ ਜਿਹੜੇ ਬਰਨਾਲੇ ਆਪਦਾ ਬਿਜ਼ਨਸ ਕਰਦੇ।
ਜੀ, ਜੀ।
ਉਹ ਜਦੋਂ ਮਤਲਬ ਉਹ ਸੰਤਾਂ ਦਾ ਉਹਨਾਂ ਦਾ ਜਲ ਪ੍ਰਵਾਹ ਕਰਿਆ ਸੀ ਹਰਿਦੁਆਰ ਜਾ ਕੇ, ਜਲ ਪ੍ਰਵਾਹ ਤੋਂ ਬਾਅਦ ਉਹ ਬਸੰਤ ਪੰਚਮੀ ਦਾ ਦਿਹਾੜਾ ਬਰਨਾਲੇ ਮਨਾਉਣ ਲੱਗ।
ਜੀ।
ਆਪਣੇ ਹਿੰਮਤਪੁਰੇ ਦੇ ਵੀ ਕਾਫੀ ਸ਼ਰਧਾਲੂ ਸੰਤਾਂ ਨਾਲ ਜੁੜੇ ਹੋਏ ਸੀ, ਜਿਨ੍ਹਾਂ ਚੋਂ ਮਤਲਬ ਤਾਇਆ ਮਦਨ ਲਾਲ ਜੀ, ਮੇਰੇ ਪਾਪਾ ਜੀ ਸਰਦਾਰ ਕਰਨੈਲ ਸਿੰਘ, ਮਤਲਬ ਇਹ ਜਾਂਦੇ ਹੁੰਦੇ ਸੀ ਬਰਨਾਲੇ। ਇਹਨਾਂ ਨੇ ਫਿਰ ਬੈਠਿਆਂ ਨੇ, ਮੇਰੇ ਪਾਪਾ ਜੀ ਦਾ ਸੀ, ਇਹ ਮਦਨ ਲਾਲ ਤਾਇਆ ਜੀ ਦੱਸਦੇ ਆ, ਉਹ ਕਹਿੰਦੇ ਵੀ ਮਦਨ ਲਾਲ, ਆਪਾਂ ਯਾਰ ਬਰਨਾਲੇ ਜਾਂਦੇ ਆ, ਆਪਾਂ ਨੂੰ ਕੀ ਆ, ਆਪਾਂ ਇੱਥੇ ਹੀ ਮਨਾ ਲਿਆ ਕਰਾਂਗੇ। ਉਦੋਂ ਤੋਂ ਲੈ ਕੇ ਮਤਲਬ 72 ਤੋਂ ਬਾਅਦ ਇੱਥੇ ਆਪਣੇ ਮਨਾਉਣ ਲੱਗ ਬਸੰਤ ਪੰਚਮੀ ਦਾ ਦਿਹਾੜਾ।
ਠੀਕ ਹੈ।
ਇਹ ਸੰਤਾਂ ਦੀ ਯਾਦ 'ਚ ਹੀ ਹੈ, ਕਿਉਂਕਿ ਉਹਨਾਂ ਦਾ ਸਰੀਰ ਜਨਮ ਵੀ ਉਸ ਦਿਨ ਦਾ ਤੇ ਉਹਨਾਂ ਨੇ ਸਰੀਰ ਵੀ ਉਸ ਦਿਨ ਤਿਆਗਿਆ। ਇਸ ਕਰਕੇ ਆਪਣੇ ਪਿੰਡ 'ਚ ਉਦੋਂ ਦੀ ਇਹ ਮਰਯਾਦਾ ਚੱਲੀ ਆਉਂਦੀ ਹੈ। ਬਾਕੀ ਇਹਦੇ ਆਸ਼ਰਮ ਦੇ ਵਿੱਚ ਇਹ ਹੈ ਵੀ ਕਿਸੇ ਤੋਂ ਕੋਈ ਪੈਸਾ ਨਹੀਂ ਮੰਗਿਆ ਜਾਂਦਾ, ਮਤਲਬ ਕੋਈ ਉਗਰਾਹੀ ਨਹੀਂ ਕਰੀ ਜਾਂਦੀ, ਕਿਸੇ ਘਰ ਤੋਂ ਕੋਈ ਪੈਸਾ ਨਹੀਂ ਮੰਗਿਆ ਜਾਂਦਾ। ਲੱਡੂ ਲੋਕ ਆਪਦੀ ਸ਼ਰਧਾ ਨਾਲ ਬਣਾਉਂਦੇ ਜਿਨ੍ਹਾਂ ਦੇ ਸੁੱਖੇ ਹੁੰਦੇ, ਕਿਉਂਕਿ ਸੰਤਾਂ ਦਾ ਸੀਗਾ ਉਹਨਾਂ ਵੇਲਿਆਂ 'ਚ, ਜਦੋਂ ਕਿਸੇ ਨੇ ਆ ਕੇ ਮੇਰੇ ਬਾਬਾ ਜੀ ਬੱਚਾ ਨਹੀਂ ਹੈ, ਸੰਤਾਂ ਨੇ ਕਹਿਣਾ ਭਾਈ ਬੱਚਾ ਹੋ ਜਾਊਗਾ। ਸਸਤਾ ਸਮਾਂ ਸੀ, 125 ਦੇ ਦੇਸੀ ਘਿਓ ਦੇ ਲੱਡੂ ਵੰਡਦੇ, 25 ਰੁਪਈਆਂ ਦੇ ਜਾਂ 51 ਰੁਪਈਆਂ ਦੇ ਜਾਂ 525 ਦੇ, ਇਸ ਤਰ੍ਹਾਂ ਦੀ ਇਹ ਮਰਯਾਦਾ ਸੀ।
ਮੈਨੂੰ ਇੱਕ ਗੱਲ ਬਹੁਤ ਚੰਗੀ ਲੱਗੀ, ਜਿਹੜੀ ਗੱਲ ਤੁਹਾਡੀ ਬਹੁਤ ਚੰਗੀ ਲੱਗੀ, ਜਿਹੜੀ ਤੁਸੀਂ ਕਿਹਾ ਵੀ ਬੱਚਿਆਂ ਵਾਲੀ ਗੱਲ ਹੈ ਨਾ। ਨਹੀਂ, ਆਮ ਕਰਕੇ ਨਾ ਜਿਹੜੇ ਮੈਂ ਤੇ ਤਕਰੀਬਨ ਦੇਖਦਾ, ਆਪਾਂ ਇਹ 'ਚ ਕੋਈ ਗੁੱਸਾ ਨਹੀਂ ਕਰਨਾ ਕਿਸੇ ਨੇ, ਆਮ ਕਰਕੇ ਹਰੇਕ ਦੇ ਗੱਲ ਇਹ ਦਿਮਾਗ 'ਚ ਚੜ੍ਹੀ ਵੀ ਆ ਵੀ ਯਾਰ ਇੱਥੇ ਮੁੰਡਾ ਹੁੰਦਾ ਆ ਕੇ। ਮੈਂ ਕਹਿੰਦਾ ਵੀ ਯਾਰ ਵੀ ਨਹੀਂ, ਮੁੰਡਾ ਨਹੀਂ, ਮੁੰਡੇ ਦੀ ਗੱਲ ਨਹੀਂ, ਗੱਲ ਤਾਂ ਇਹ ਆ ਵੀ ਜਿੱਥੋਂ ਆਪਣਾ ਸ਼ੁਰੂ ਹੁੰਦੇ ਆਪਾਂ, ਉਹ ਤਾਂ ਇੱਕ ਕੁੜੀ ਆ।
ਕਾਰਨ ਰਾਜੇ ਇਹ ਹੈ, ਅਸਲ 'ਚ ਆਪਾਂ ਖੇਤੀ ਪ੍ਰਧਾਨ ਸੂਬਾ ਹੈ।
ਜੀ।
ਲੜਾਈ ਤੇ ਖੇਤੀ 'ਚ ਜਿੰਨੇ ਬੰਦੇ ਹੋਣ ਓਨੇ ਥੋੜ੍ਹੇ। ਮਰਦ ਪ੍ਰਧਾਨ ਸਮਾਜ ਦੇ ਅਸੀਂ ਵਾਸੀ। ਬਾਬਿਆਂ ਕੋਲੇ ਜ਼ਿਆਦਾਤਰ ਅੱਗੇ ਬੰਦੇ ਆਪਦੀ ਦਰਖਾਸਤ ਮੁੰਡਾ ਕਰਕੇ ਹੀ ਕਰਦੇ ਸੀ।
ਉਹ ਫਿਰ ਜਿਹੜਾ ਮਾਹੌਲ ਹੈ, ਉਹੋ ਜਿਹੇ ਮਾਹੌਲ ਚੋਂ ਵਿਚਰਨਾ ਮਨੁੱਖ ਨੇ, ਠੀਕ ਹੈ ਨੀ ਗੱਲ? ਪਰ ਐ ਸੀਗੀ ਗੱਲ ਇੱਥੇ ਵੀ ਸੰਤਾਂ ਕੋਲੇ ਉਹਨਾਂ ਨੇ ਤਾਂ ਜ਼ਿੰਦਗੀ ਪੈਸੇ ਨੂੰ ਹੱਥ ਨਹੀਂ ਲਾਇਆ। ਜਿਹੜੀ ਇਸ ਗੱਲ ਦੀ ਵਿਸ਼ੇਸ਼ਤਾ ਇੱਥੇ, ਸੰਤਾਂ ਦੇ ਦਰ ਤੇ ਤੁਸੀਂ 1 ਰੁਪਈਆ ਮੱਥਾ ਨਹੀਂ ਟੇਕ ਸਕਦੇ ਸੀ।
ਜੀ।
ਸੰਤਾਂ ਦੇ ਕੱਪੜੇ, ਜੇ ਤੁਸੀਂ ਇੱਕ ਵਾਰੀ 1 ਰੁਪਈਆ ਕਿਤੇ ਮੱਥਾ ਟੇਕਦਾ ਨਾ ਚਾਦਰ ਤੇ, ਕਹੋ ਮੈਂ ਦੇਖਿਆ, ਮੈਂ ਉਹਨਾਂ ਦੇ ਦਰਸ਼ਨ ਕਰੇ ਆ, ਠੀਕ ਹੈ, ਸਾਡੀ ਭੁੱਖ ਨੰਗ ਉਹਨਾਂ ਦੇ ਪੈਰੋਂ ਹੀ ਨਿਕਲੀ ਨਹੀਂ, ਅਸੀਂ ਮਲੰਗੀ ਸੀ। ਸਮਝੇ ਗੱਲ? ਮੈਂ ਇੱਕ ਤਾਂ ਬੰਦਾ ਨੇ ਮੰਨਦਾ ਨਹੀਂ, ਅਸੀਂ ਤਾਂ ਇਸ ਗੱਲ ਨੂੰ ਮੰਨਦੇ ਤੇ ਅਸੀਂ ਇਸ ਦਰ ਦੇ ਕੁੱਤੇ ਆ। ਤੇ ਮਤਲਬ ਜਦੋਂ ਉਹਨਾਂ ਨੂੰ 1 ਰੁਪਈਆ ਕਿਸੇ ਨੇ ਮੱਥਾ ਟੇਕਤਾ ਨਾ, ਉਹ ਆਪਦੀ ਚਾਦਰ ਨੂੰ 10 ਵਾਰੀ ਧੋਂਦੇ ਸੀ।
ਅੱਛਾ।
ਇਸ ਤਰ੍ਹਾਂ ਦੇ ਸਾਧੂ ਸੀ ਉਹ। ਤਾਂ ਜ਼ਿੰਦਗੀ ਪੈਸੇ ਨੂੰ ਹੱਥ ਨਹੀਂ ਲਾਇਆ ਉਹਨਾਂ ਨੇ। ਸਮਝੇ? ਘਰਾਂ ਤੋਂ ਪ੍ਰਸ਼ਾਦਾ ਬਣ ਕੇ ਉਹਨਾਂ ਨੇ ਛਕ ਲੈਣਾ, ਹੱਥ ਨੇ ਭਾਂਡੇ ਮੂੰਹ ਤੇ ਮਾਰ ਦੇਣੇ। ਇਹ ਉਹਨਾਂ ਦੀ ਮਰਜ਼ਾਦਾ ਸੀ। ਆਹ ਜਿਹੜਾ ਬਗਲ ਵੱਜਿਆ ਵਾ, ਆਹ ਜਿਹੜੇ ਆਸ਼ਰਮ ਵਿੱਚ ਬਣੇ, ਸੰਨ 67 ਦੇ ਬਣੇ ਵਾ।
ਜੀ।
ਉਦੋਂ ਵੀ ਉਹਨਾਂ ਨੇ ਕਿਸੇ ਬੰਦੇ ਤੋਂ ਉਗਰਾਹੀ ਨਹੀਂ ਕਰੀ। ਇਹ ਸਾਰਾ ਪ੍ਰਬੰਧ ਹੁਣ ਵੀ ਤੁਸੀਂ ਦੇਖੋਗੇ, ਇਹਦੀ ਮਤਲਬ ਇੱਕ ਵਿਸ਼ੇਸ਼ਤਾ ਇਹ ਹੈ ਵੀ ਆਹ ਸਾਰੇ ਪ੍ਰਬੰਧ ਦਾ ਕੋਈ ਆਗੂ ਨਹੀਂ।
ਹਾਂਜੀ, ਹਾਂਜੀ, ਠੀਕ।
ਤੁਸੀਂ ਨੋਟ ਕਰੋ ਇਹ ਗੱਲ ਵੀ ਇਹ ਸਾਰੇ ਪ੍ਰਬੰਧ ਦਾ ਕੋਈ ਆਗੂ ਨਹੀਂ, ਕੋਈ ਇੱਥੇ ਮਤਲਬ ਅਗਵਾਈ ਨਹੀਂ ਕਰ ਰਿਹਾ ਵੀ ਮੈਂ, ਮੈਂ, ਮੈਂ ਵਾਲੀ ਗੱਲ। ਇਹ ਸਾਰਾ ਪ੍ਰੋਪਰ ਸਾਰੇ ਹਿੰਮਤਪੁਰੇ ਦੇ ਘਰ ਘਰ ਦਾ ਬੰਦੇ ਬੁੜੀ ਦਾ ਇਹ ਆਉਣ ਜਾਣ ਹੈ।
ਜੀ।
ਤੇ ਹਰੇਕ ਦੀ ਸ਼ਰਧਾ ਹੈ। ਕਿਸੇ ਧਰਮ ਜਾਤ ਗੋਤ ਦਾ ਇੱਥੇ ਕੋਈ ਵਿਸ਼ੇਸ਼ ਨਹੀਂ ਹੈ ਵੀ ਕਿਸੇ ਦਾ ਵੱਧ ਸਥਾਨ ਹੋਵੇ।
ਜੀ।
ਤੇ ਕਿਸੇ ਦਾ ਇੱਥੇ ਕਿਸੇ ਨੂੰ ਸਤਿਕਾਰ ਨਹੀਂ ਮਿਲਦਾ, ਮਤਲਬ ਕਿਸੇ ਦਾ ਅਪਮਾਨ ਨਹੀਂ ਹੁੰਦਾ, ਸਾਰਿਆਂ ਨੂੰ ਬਰਾਬਰ ਦੀ ਮਾਨਤਾ ਇਸ ਦਰ ਤੇ ਹੈ।
ਹਾਂਜੀ।
ਤੇ ਹੁਣ ਐਂ ਨਹੀਂ ਪਤਾ ਲੱਗਦਾ ਵੀ ਇੱਥੇ ਕੌਣ, ਕਿੱਥੋਂ ਲੱਡੂ ਵੰਡਣ ਆਇਆ, ਕੌਣ ਸੁੱਖ ਗਿਆ ਸੀ, ਕਦੋਂ ਕੋਈ ਆਇਆ ਸੀ, ਇਹ ਸਭ ਕਿਸੇ ਨੂੰ ਕੋਈ ਨਹੀਂ ਜਾਣਦਾ, ਸਭ ਆਨੰਦ 'ਚ ਹੈ।
ਇੱਕ ਚੀਜ਼ ਮੈਂ ਹੋਰ ਦੇਖੀ, ਚਲੋ ਆਪਣਾ ਵੀ ਪਿੰਡ ਆ, ਮੇਰਾ ਵੀ ਪਿੰਡ ਆ, ਮੈਂ ਵੀ ਇੱਥੇ ਜੰਮਿਆ ਹੋਇਆ। ਤੇ ਕਿੰਨੀਆਂ ਹਵਾਵਾਂ ਵਗ ਗਈਆਂ ਸਾਰੀ ਆਪਣੇ ਪੰਜਾਬ ਤੇ, ਪਰ ਮੈਂ ਇੱਕ ਚੀਜ਼ ਦੇਖਿਆ ਵੀ ਆਪਣੇ ਤੇ ਕੋਈ ਇਹ ਚੀਜ਼ ਦਾ ਅਸਰ ਨਹੀਂ ਇੱਥੇ, ਉਹੀ ਹਿੰਦੂ ਸਿੱਖ ਸਾਰਾ ਕੁਝ ਇਕੱਠੇ, ਹਾਂਜੀ, ਉਹ ਵਾਧੂ ਹੈਗੀ।
ਭਾਈਚਾਰਕ ਸਾਂਝ। ਭਾਈਚਾਰਕ ਸਾਂਝ, ਕਿਰਤੀਆਂ ਨੂੰ ਪਹਿਲ।
ਹਾਂਜੀ।
ਇਸ ਸਥਾਨ ਤੇ ਤੁਸੀਂ ਜਾ ਕੇ ਦੇਖੋ, ਜਿਹੜਾ ਲੰਗਰ ਬਣਾ ਰਿਹਾ ਉਹਨੂੰ ਐ ਨਹੀਂ ਪਤਾ ਵੀ ਦਾਲ ਸਬਜ਼ੀ ਕਿਵੇਂ ਬਣਾਈ ਦੀ ਹੈ, ਪਰ ਉਹ ਵਧੀਆ ਬਣ ਰਿਹਾ।
ਹਾਂਜੀ, ਹਾਂ।
ਕੋਈ ਹਲਵਾਈ ਨਹੀਂ ਇੱਥੇ, ਕੋਈ ਹਲਵਾਈ ਨਹੀਂ, ਕੋਈ ਐਕਸਪਰਟ ਨਹੀਂ, ਸੇਵਾਦਾਰ ਉਸ ਤਰ੍ਹਾਂ, ਮਤਲਬ ਹਲਵਾਈ ਤੋਂ ਮਤਲਬ ਆਪਦੇ ਕਿੱਤੇ ਪ੍ਰਤੀ ਸਮਰਪਿਤ ਲੋਕ, ਅਣਜਾਣ ਬੰਦੇ ਲੱਗੇ ਆ।
ਹਾਂਜੀ, ਹਾਂਜੀ।
ਤੇ ਜਦੋਂ ਤੁਸੀਂ ਦੇਖੋਗੇ ਤਾਂ ਬਾ ਕਮਾਲ ਲੰਗਰ ਤਿਆਰ ਹੋ। ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ, ਕਿਸੇ ਬੰਦੇ ਨੂੰ ਇਹ ਨਹੀਂ ਪਤਾ ਵੀ ਗਾਜਰਾਂ ਕਿੰਨੀਆਂ, ਗੋਭੀ ਕਿੰਨੀ ਹੈ ਤੇ ਕੜਾਹੇ ਕੈ ਕੱਢਣੇ ਆ, ਨਾ ਉਹਨੂੰ ਐ ਪਤਾ ਵੀ ਮੇਰੇ ਕੋਲ ਮਿਰਚਾਂ ਕਿੰਨੀਆਂ, ਉਹ ਪਾ ਦਿੰਦਾ, ਸਭ ਖਾ ਲੈਂਦੇ ਬਸ। ਹਾਂਜੀ, ਕਿਸੇ ਦਾ ਮਤਲਬ ਇੱਥੇ ਦ્વੈਤ ਭਾਵ ਨਹੀਂ ਹੈ। ਜੋ ਮਰਜ਼ੀ ਆਵੇ, ਜੋ ਮਰਜ਼ੀ ਵਰਤਾਵੇ, ਜੋ ਮਰਜ਼ੀ ਖਾਵੇ, ਜੋ ਮਰਜ਼ੀ ਜਿਹਨੂੰ ਦੇਵੇ, ਕੋਈ ਸਮੱਸਿਆ ਨਹੀਂ। ਠੀਕ, ਇਹ ਇੱਕ ਵਿਸ਼ੇਸ਼ਤਾ ਹੈ। ਬਾਕੀ ਮੈਂ ਸਤਿਕਾਰ ਤੋਂ ਨਾ, ਪਹਿਲਾਂ ਜਿਹਨਾਂ ਸੰਤਾਂ ਦਾ ਸਰੀਰ ਲੱਗਿਆ, ਰਾਮਾਨੰਦ ਜੀ, ਜਿਹਨੇ ਲੱਤ ਕੱਟੀ ਗਈ ਸੀ ਉਹਨਾਂ ਨੇ 32-33 ਸਾਲ ਇੱਥੇ ਸੇਵਾ ਕਰੀ।
ਜੀ।
ਉਹਨਾਂ ਦਾ ਯੋਗਦਾਨ ਬਹੁਤ ਕਮਾਲ ਹੈ। ਉਸ 32-33 ਸਾਲ ਰਹਿਣ ਦੇ ਬਾਵਜੂਦ ਉਹਨਾਂ ਨੇ ਕੋਈ ਵੀ ਕਿਸੇ ਧਿਰ ਨਾਲ, ਕਿਸੇ ਪਾਰਟੀ ਬਾਜੀ ਮਤਲਬ ਹੀ ਨਹੀਂ ਹੈ। ਇਹ ਆਸ਼ਰਮ ਕਿਸੇ ਧਿਰ ਕਦੇ ਕਿਸੇ ਨਾਲ ਨਹੀਂ ਜੁੜਿਆ ਜੀ। ਇਹਨਾਂ ਦੀ ਆਪਦੀ ਮਰਜ਼ਾਦਾ ਹੈ, ਆਨੰਦ ਹੈ ਬਸ।
ਕਿਸੇ ਤੋਂ ਪੈਸਾ ਨਹੀਂ ਮੰਗਿਆ ਜਾਂਦਾ, ਕੋਈ ਦੇਵੇ ਕੋਈ ਨਾ ਦੇਵੇ, ਕਿਸੇ ਵਾਸਤੇ ਕੋਈ ਇੱਥੇ ਬਾਸ਼ ਨਹੀਂ ਇਕੱਠੀ ਕਰੀ ਜਾਂਦੀ। ਕੋਈ ਲੱਡੂਆਂ ਵਾਸਤੇ ਜਿਨ੍ਹਾਂ ਦੀ ਸੁੱਖ ਸੁੱਖੀ ਆ, ਕਿਸੇ ਦੀ ਸ਼ਰਧਾ ਹੈ, ਉਹ ਲੱਡੂਆਂ ਨੂੰ ਪੈਸੇ ਦਿੰਦੇ ਆ, ਅਸੀਂ ਮੰਗ ਕੇ ਕੋਈ ਲੱਡੂ ਦੇ ਕੋਈ ਮਤਲਬ ਨਹੀਂ। ਪਰ ਫਿਰ ਵੀ ਇੱਥੇ ਕੁਦਰਤ ਦੀ ਕਿਰਪਾ ਆਨੰਦ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਸਭ ਆਪਦੀ, ਕੋਈ ਇੱਥੇ ਵਰਕਰ ਇਹ ਨਹੀਂ ਵੀ ਆਪਾਂ ਕਿਸੇ ਨੂੰ ਪੈਸੇ ਦੇ ਕੇ ਸਾਡੇ ਉਹ ਵੀ ਕੰਮ ਕਰਨ ਵਾਲੇ ਬੰਦਿਆਂ ਨੂੰ ਆਪਾਂ ਦਿਹਾੜੀ ਲੈ ਦਿੰਦੇ ਹਾਂ, ਨਾ ਉਸ ਤਰ੍ਹਾਂ ਨਹੀਂ ਹੈ। ਸਭ ਆਪਦੇ ਮਨੋਂ ਸੇਵਾ ਕਰ ਰਹੇ ਹੈ, ਸਭ ਦਾ ਹਿੱਸਾ ਹੈ, ਸਭ ਹੀ ਇਹਦੇ ਮਤਲਬ ਪ੍ਰਬੰਧਕ ਹੈ।
ਪ੍ਰਸਾਦਾ ਬਾਰੀ ਦੇ ਹਿਸਾਬ ਨਾਲ ਹੁੰਦਾ।
ਬਸ ਪ੍ਰਸ਼ਾਦਾ ਸਾਧੂਆਂ ਨੂੰ ਘਰੋਂ ਆਉਂਦਾ, ਇੱਥੇ ਸਾਧੂ ਜਿਹੜੇ ਰਹਿੰਦੇ ਆ ਉਹ ਬਾਰੀਆਂ ਸ਼ਰਧਾਲੂਆਂ ਦੇ ਬੰਨੇ ਫੜਾ ਜਾਂਦੇ ਆ, ਛਕ ਛੱਡਦੇ ਬਸ। ਇਸ ਤਰ੍ਹਾਂ ਦੀ ਮਰਜ਼ਾਦਾ ਹੈ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਧੰਨਵਾਦ ਡਾਕਟਰ ਸਾਹਿਬ ਤੁਹਾਡਾ ਸਾਡੇ ਕੋਲੇ ਪਹੁੰਚਣ ਦਾ, ਕੁਟੀਆ ਆਸ਼ਰਮ ਸੰਤ ਬਾਬਾ ਦਿਆਲ ਜੀ ਦਾਸ ਜੀ ਤੇ ਸ਼ੰਕਰਾਨੰਦ ਜੀ। ਪਹਿਲਾਂ ਤਾਂ ਅਸੀਂ ਸੰਗਤ ਦਾ, ਸਾਰੇ ਪਿੰਡ ਹਿੰਮਤਪੁਰੇ ਦੀ ਸੰਗਤ ਵੱਲੋਂ ਧੰਨਵਾਦ ਕਰਦੇ ਹਾਂ ਜਿਹੜੀਆਂ ਦੂਰ ਨੇੜੋਂ ਸੰਗਤਾਂ ਪਹੁੰਚੀਆਂ ਬਸੰਤ ਪੰਚਮੀ ਦੇ ਦਿਹਾੜੇ ਤੇ ਜੀ। ਫੇਰ ਦੂਸਰੇ ਨੰਬਰ ਤੇ ਅਸੀਂ ਇਹ ਵੀ ਅਪੀਲ ਕਰਦੇ ਹਾਂ ਵੀ ਹੁੰਮ ਹੁਮਾ ਕੇ ਸੰਗਤਾਂ ਇੱਥੇ ਪਹੁੰਚਦੀਆਂ ਜੀ, ਪਹੁੰਚਣ ਵੀ ਜ਼ਰੂਰ। ਮੇਨ ਬੇਨਤੀ ਇਹ ਆ ਵੀ ਇੱਥੇ ਸਾਨੂੰ ਸਭ ਤੋਂ ਵੱਡਾ ਮਾਣ ਇਹ ਮਹਿਸੂਸ ਹੁੰਦਾ ਜੀ ਹਿੰਮਤਪੁਰੇ ਦੇ ਵਿੱਚ ਕੁਟੀਆ ਸੰਤ ਬਾਬਾ ਦਿਆਲ ਜੀ ਦਾਸ ਦੇ ਵਿੱਚ ਇੱਥੇ ਕੋਈ ਜਾਤ ਪਾਤ ਬਰਾਦਰੀ ਕੋਈ ਧਰਮ, ਸਾਰੇ ਧਰਮ ਇਕੱਠੇ ਕਰਕੇ ਚੱਲਿਆ ਜਾਂਦਾ ਜੀ। ਜਿੰਨਾ ਵੀ ਹਿੰਮਤਪੁਰੇ ਦੀ ਸੰਗਤਾਂ ਦੂਰ ਨੇੜੇ ਨਿਹਾਲ ਸਿੰਘ ਵਾਲਾ, ਮੋਗਾ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਜੀ। ਸੰਤਾਂ ਕੋਲੇ ਪਹਿਲਾਂ ਵੀ ਆਉਂਦੇ, ਹੁਣ ਵੀ ਆਉਂਦੇ। ਪਰੰਪਰਾ 1971 ਵੇਲੇ ਦੀ ਜਿਵੇਂ ਚੱਲਦੀ ਹੈ ਉਵੇਂ ਚੱਲੀ ਜਾਂਦੀ ਹੈ। ਕੋਈ ਇਸ ਸਥਾਨ ਤੇ ਕੋਈ ਮੁਖੀ ਨਹੀਂ ਮੰਨਿਆ ਜਾਂਦਾ ਜੀ ਬਈ ਇਹ ਬੰਦੇ ਨੇ ਆਹ ਕੰਮ ਕਰਨਾ, ਜਾਂ ਕਿਸੇ ਨੂੰ ਪੈਸਾ ਨਹੀਂ ਦਿੱਤਾ ਜਾਂਦਾ, ਕੋਈ ਹਲਵਾਈ ਨਹੀਂ ਹੁੰਦਾ। ਅਸੀਂ ਤਾਂ ਸਭ ਤੋਂ ਵੱਡਾ ਮਾਣ ਮਹਿਸੂਸ ਇਸ ਗੱਲ ਦਾ ਕਰਦੇ ਹਾਂ ਵੀ ਹਿੰਮਤਪੁਰ ਦੀ ਜਿੰਨੀ ਵੀ ਸਾਡੀ ਸੰਗਤ ਆ, ਲੱਡੂਆਂ ਦੀ ਸੇਵਾ ਕਰਦੀ ਆ ਜਾਂ ਕੋਈ ਹੋਰ ਫਲ ਫਰੂਟ ਲੰਗਰ ਜਿੰਨੀ ਵੀ ਸੇਵਾ ਕਰਦੇ ਆ, ਧੰਨਵਾਦ ਅਸੀਂ ਸੰਗਤ ਦਾ ਕਰਦੇ ਆ ਜਿਹੜੇ ਇੱਥੇ ਪਹੁੰਚਦੇ ਆ ਹੁੰਮ ਹੁਮਾ ਕੇ। ਦੂਜੇ ਨੰਬਰ ਤੇ ਧੰਨਵਾਦ ਇਹ ਵੀ ਕਰਦੇ ਆ ਵੀ ਜਿਹੜੇ ਪਹੁੰਚਦੇ ਆ, ਕੋਈ ਇੱਥੇ ਜਾਤ ਪਾਤ ਕਿਸੇ ਪ੍ਰਤੀ ਕੋਈ ਵਿਤਕਰਾ ਨਹੀਂ ਕਰਿਆ ਜਾਂਦਾ ਜੀ। ਸਾਰਿਆਂ ਦਾ ਜੀ ਆਇਆਂ ਕਰਦੇ ਆ, ਜਿਹੜੇ ਅੱਜ ਪਹੁੰਚੇ ਆ ਤੁਹਾਡਾ ਵੀ ਜੀ ਆਇਆਂ ਕਰਦੇ ਆ ਜੀ, ਧੰਨਵਾਦ ਕਰਦੇ ਆ।
ਹੋਰ ਵੀ ਆ ਵੀ
ਠੀਕ ਹੈ ਜੀ। ਜਿਹੜਾ ਕੋਈ ਇੱਥੇ ਸੁੱਖ ਸੁੱਖ ਦਾ ਹੀ ਲੱਡੂਆਂ ਦੀ ਵੀ ਆਪਦੀ ਮਰਜ਼ੀ ਨਾਲ ਬਣਾ ਕੇ ਆਪਦੇ ਹੱਥੀਂ ਚੜਾ ਕੇ ਜਾਂਦਾ, ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਜੀ।
ਪੂਰੀ ਪੂਰੀ ਹੁੰਦੀ ਆ
ਅਸੀਂ ਇਹੀ ਕਹਿੰਦੇ ਆ ਵੀ ਸੰਗਤ ਦੇ ਜਿਵੇਂ ਮੋਹ ਪਿਆਰ ਹੁਣ ਬਣਿਆ ਵਾ ਜੀ, ਉਵੇਂ ਹਿੰਮਤਪੁਰ ਦੇ ਵਿੱਚ ਮੋਹ ਪਿਆਰ ਬਣਿਆ ਰਹੇ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।